ਰਾਏਕੋਟ ਵਿਖੇ Centre of Indian Trade Union CITU ਨਾਲ ਸੰਬੰਧਿਤ ਭਾਰਤ ਨਿਰਮਾਣ ਮਿਸਤਰੀ ਮਜ਼ਦੂਰ ਯੂਨੀਅਨ ਪੰਜਾਬ ਦੇ ਸੂਬਾਈ ਇਜਲਾਸ ਦੌਰਾਨ ਦੇਸ਼ ਦੇ 4 ਕਰੋੜ ਉਸਾਰੀ ਕਾਮਿਆਂ ਦੀ ਦਿਸ਼ਾ ਦਸ਼ਾ ਸੁਧਾਰਨ ਲਈ ਸੰਕਲਪ ਦ੍ਰਿੜ ਕੀਤਾ ਗਿਆ। ਇਸ ਇਜਲਾਸ ਦੀ ਆਰੰਭਤਾ ਸੀਟੂ ਦਾ ਇਨਕਲਾਬੀ ਪਰਚਮ ਝੰਡਾ ਸਾਥੀ ਦਲਜੀਤ ਕੁਮਾਰ ਗੋਰਾ ਵੱਲੋਂ ਲਹਿਰਾਉਣ ਨਾਲ ਹੋਈ ਹੈ, ਜਦਕਿ ਸੂਬਾ ਭਰ ਤੋਂ ਆਏ ਸੀਟੂ ਸਮੇਤ ਯੂਨੀਅਨ ਦੇ ਡੈਲੀਗੇਟਾਂ ਨੇ ਸ਼ਹੀਦੀ ਮੀਨਾਰ ਤੇ ਫੁੱਲ ਵੀ ਅਰਪਣ ਕੀਤੇ ਨੇ। ਉੱਥੇ ਹੀ ਕਰਵਾਏ ਗਏ ਇਸ ਇਜਲਾਸ ਦੌਰਾਨ ਆਗੂਆਂ ਤੇ ਮੈਂਬਰਾਂ ਨੇ ਖੜੇ ਹੋ ਕੇ ਖੱਬੀ ਤੇ ਜਮਹੂਰੀ ਲਹਿਰ ਦੇ ਵਿਛੜ ਚੁੱਕੇ ਆਗੂਆਂ ਨੂੰ 2 ਮਿੰਟ ਮੌਨ ਧਾਰਨ ਕਰਕੇ ਸ਼ਰਧਾਂਜਲੀ ਭੇਟ ਕੀਤੀ ਗਈ ਹੈ। ਇਸ ਮੌਕੇ ਭਾਸ਼ਣ ਦੌਰਾਨ ਦੇਸ਼ ਅਤੇ ਪੰਜਾਬ ਵਿੱਚ ਮਜ਼ਦੂਰ ਵਰਗ, ਖਾਸ ਕਰ ਉਸਾਰੀ ਕਾਮਿਆਂ ਦੇ ਹਾਲਾਤਾਂ ਅਤੇ ਸਰਕਾਰਾਂ ਦੇ ਮਜ਼ਦੂਰ ਵਿਰੋਧੀ ਨੀਤੀਆਂ ਦੀ ਚਰਚਾ ਵੀ ਕੀਤੀ ਗਈ ਹੈ। ਇਸ ਮੌਕੇ ਸੀਟੂ ਪੰਜਾਬ ਦੇ ਸੂਬਾਈ ਪ੍ਰਧਾਨ ਸਾਥੀ ਮਹਾ ਸਿੰਘ ਰੌੜੀ ਵੱਲੋਂ 35 ਮੈਂਬਰੀ ਵਰਕਿੰਗ ਕਮੇਟੀ ਦਾ ਪੈਨਲ ਪੇਸ਼ ਕੀਤਾ ਗਿਆ, ਜਿਸ ਵਿੱਚ 21 ਮੈਂਬਰ ਅਹੁਦੇਦਾਰ ਅਤੇ 14 ਮੈਂਬਰੀ ਵਰਕਿੰਗ ਕਮੇਟੀ ਨੂੰ ਸਰਬਸੰਮਤੀ ਨਾਲ ਚੁਣਿਆ ਗਿਆ ਹੈ। ਅੰਤ ਵਿੱਚ ਕੇਂਦਰੀ ਤੇ ਸੂਬਾਈ ਸੀਟੂ ਆਗੂਆਂ ਨੂੰ ਸਵਾਗਤੀ ਕਮੇਟੀ ਵੱਲੋਂ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਰਾਏਕੋਟ ਤੋਂ ਦਲਵਿੰਦਰ ਸਿੰਘ ਸ਼ੀਨ ਦੀ ਰਿਪੋਰਟ।
ਹਾਂ, ਠੀਕ ਹੈ।
ਹਾਂਜੀ, ਕੀ ਨਾਂ ਤੁਹਾਡਾ?
ਚੰਦਰ ਸ਼ੇਖਰ, ਮੈਂ ਜਨਰਲ ਸੈਕਟਰੀ CITU Punjab.
ਹਾਂਜੀ, ਅੱਜ ਇਹ ਕੀ ਪ੍ਰੋਗਰਾਮ ਕਰਵਾਇਆ ਜਾ ਰਿਹਾ?
ਅੱਜ ਭਾਰਤ ਨਿਰਮਾਣ ਮਿਸਤਰੀ ਮਜ਼ਦੂਰ ਯੂਨੀਅਨ ਪੰਜਾਬ ਜਿਹੜੀ ਹੈ, CITU ਨਾਲ ਸੰਬੰਧਿਤ ਯੂਨੀਅਨ ਹੈ ਸੂਬਾ ਪੱਧਰ ਦੀ। ਇਹਦਾ ਸੂਬੇ ਦਾ ਇਜਲਾਸ 2 ਸਾਲ ਬਾਅਦ ਹੁੰਦਾ। ਅੱਜ 30 ਅਕਤੂਬਰ ਨੂੰ ਰਾਏਕੋਟ ਵਿਖੇ ਕਰਾਇਆ ਜਾ ਰਿਹਾ। ਜਿਹੜੇ ਸਾਡੇ ਸ਼ਹੀਦ ਸੀ, ਇਸੇ ਯੂਨੀਅਨ ਦੇ ਵੱਡੇ ਲੀਡਰ ਸੀ ਪੰਜਾਬ ਦੇ, ਸਾਥੀ ਵਿਜੈ ਕੁਮਾਰ ਗੁਰੀਲਾ, ਉਹਨਾਂ ਦੇ ਨਾਂ ਤੇ ਇਹ ਨਗਰ ਵਸਾਇਆ ਗਿਆ ਤੇ ਇੱਥੇ ਇਜਲਾਸ ਕੀਤਾ ਜਾ ਰਿਹਾ। ਪੰਜਾਬ ਭਰ ਵਿੱਚੋਂ 147 ਡੈਲੀਗੇਟ ਚੁਣੇ ਗਏ ਸੀ, ਜਿਹੜੀ ਪੁਰਾਣੀ ਕਮੇਟੀ ਉਹਦੇ ਅਹੁਦੇਦਾਰਾਂ ਸਮੇਤ, ਤੇ 147 ਦੇ 47 ਹਾਜ਼ਰ ਹੈ, ਜਿਹਦੇ ਅੰਦਰ ਲੜਕੀਆਂ ਵੀ ਹੈ ਤੇ ਹਰ ਕੈਟਾਗਰੀ ਦੇ ਮਜ਼ਦੂਰ ਵੀ ਹੈ ਜਿਹੜੇ ਚੁਣ ਕੇ ਆਏ ਆ ਥੱਲੇ ਜ਼ਿਲ੍ਹਿਆਂ ਚੋਂ। ਇਹ ਸੂਬੇ ਪੱਧਰ ਦਾ ਇਜਲਾਸ ਚੱਲ ਰਿਹਾ। ਇਸ ਇਜਲਾਸ ਦੇ ਅੰਦਰ ਜਿਹੜੇ ਸੂਬੇ ਦੇ ਪ੍ਰਧਾਨ ਹੈ ਸਾਥੀ ਗੋਰਾ ਜੀ, ਉਹ ਪ੍ਰਧਾਨਗੀ ਕਰ ਰਹੇ ਹੈ। ਉਹਨਾਂ ਦੇ ਨਾਲ ਸਾਰੇ ਮੀਤ ਪ੍ਰਧਾਨ ਪ੍ਰਧਾਨਗੀ ਮੰਡਲ ਦੇ ਅੰਦਰ ਹੈ ਔਰ ਸੂਬਾ ਸੀਟੂ ਵੱਲੋਂ ਭੈਣ ਊਸ਼ਾ ਰਾਣੀ ਜਿਹੜੀ ਆਲ ਇੰਡੀਆ ਦੀ ਸੈਕਟਰੀ ਹੈ, ਸਾਥੀ ਮਹਾ ਸਿੰਘ ਰੋੜੀ ਸੂਬੇ ਦੇ ਸੀਟੂ ਦੇ ਪ੍ਰਧਾਨ ਤੇ ਮੈਂ ਚੰਦਰ ਸ਼ੇਖਰ ਜਨਰਲ ਸੈਕਟਰੀ, ਅਸੀਂ ਸੂਬੇ ਵੱਲੋਂ ਆਏ ਹਾਂ ਤੇ ਹੋਰ ਵੀ ਸੂਬੇ ਦੇ ਅਹੁਦੇਦਾਰ ਜਿਹੜੇ ਹੈ ਉਹ ਵੀ ਦਰਸ਼ਕ ਦੇ ਤੌਰ ਤੇ, ਆਬਜ਼ਰਵਰ ਦੇ ਤੌਰ ਤੇ ਇਸ ਕਾਨਫਰੰਸ 'ਚ ਹਿੱਸਾ ਲੈ ਰਹੇ ਹੈ।
ਇਹਦੇ ਅੰਦਰ ਜਿਹੜੀ ਰਿਪੋਰਟ ਪੇਸ਼ ਕੀਤੀ ਆ ਸਾਥੀ ਨੈਬ ਸਿੰਘ ਨੇ, ਜਿਹੜੇ ਸੂਬਾ ਸੈਕਟਰੀ ਨੇ ਇਸ ਯੂਨੀਅਨ ਦੇ, ਉਹਨਾਂ ਨੇ ਪਿਛਲੇ ਜਿਹੜੇ ਸਮੇਂ 'ਚ ਕੰਮਕਾਰ ਕੀਤੇ ਹੈ, ਜਿਹੜੀ ਕਮਜ਼ੋਰੀਆਂ ਰਹੀਆਂ ਜਾਂ ਜਿਹੜੀ ਅੱਜ ਮੁਸ਼ਕਲਾਂ ਉਹਨਾਂ ਨੂੰ ਪੇਸ਼ ਹੈ, ਉਹ ਸਾਰੀਆਂ ਪੇਸ਼ ਕੀਤੀਆਂ ਤੇ ਭਵਿੱਖ 'ਚ ਕਾਰਜ ਕੀ ਕਰਨੇ ਹੈ, ਕਿਸ ਤਰ੍ਹਾਂ ਦੀ ਜਥੇਬੰਦਕ ਕਮੇਟੀ ਬਣਾਈ ਜਾਏਗੀ, ਉਹਦੇ ਲਈ ਫੰਡ ਜਿਹੜੇ ਕਿਵੇਂ ਇਕੱਠੇ ਕੀਤੇ ਜਾਣਗੇ ਔਰ ਵਰਕਰਾਂ ਦੇ ਔਰ ਦਫ਼ਤਰਾਂ ਦੇ ਸਾਰੇ ਕੰਮਾਂ ਨੂੰ ਕਿਵੇਂ ਟੈਕਲ ਕੀਤਾ ਜਾਏਗਾ, ਇਹ ਵੀ ਬਹਿਸ ਲਈ ਸਾਹਮਣੇ ਰੱਖੇ ਗਏ ਹੈ। ਬਹੁਤ ਸਾਰੇ ਸਾਥੀ ਬਹਿਸ 'ਚ ਹਿੱਸਾ ਲੈ ਰਹੇ ਹੈ, ਲੇਕਿਨ ਮੁੱਖ ਸਾਡਾ ਨਿਸ਼ਾਨਾ ਇਹ ਹੈ ਕਿ ਜਿਹੜੀ ਨਵੀਂ ਟੀਮ ਚੁਣੀ ਜਾਏਗੀ, ਉਹਦੀ ਅਗਵਾਈ ਦੇ ਅੰਦਰ ਜਿਹੜੇ ਬਹੁਤ ਸਾਰੇ ਕਿਰਤ ਕਾਨੂੰਨ ਬਣੇ ਹੋਏ ਹੈ, ਜਿਨ੍ਹਾਂ ਨੂੰ ਮੋਦੀ ਸਰਕਾਰ ਕਿਰਤ ਕਾਨੂੰਨਾਂ ਨੂੰ ਖਤਮ ਕਰਕੇ ਨਿਰਮਾਣ ਮਜ਼ਦੂਰਾਂ ਦੇ 4 ਲੇਬਰ ਕੋਡ ਜਿਹੜੇ ਨਵੇਂ ਬਣਾਏ ਆ, ਉਹਨਾਂ ਦੇ ਅੰਦਰ ਉਹਨਾਂ ਨੂੰ ਫਸਾ ਕੇ ਉਹਨਾਂ ਦੇ ਅਧਿਕਾਰਾਂ ਨੂੰ ਖੋਹਣਾ ਚਾਹੁੰਦੀ ਹੈ, ਉਹਦੇ ਵਿਰੁੱਧ ਲੜਾਈ ਲੜੀ ਜਾਏਗੀ। ਔਰ ਜਿਹੜੇ ਪੰਜਾਬ ਦੇ ਅੰਦਰ 12 ਘੰਟੇ ਦੀ ਡਿਊਟੀ ਦਾ ਨੋਟੀਫਿਕੇਸ਼ਨ ਭਗਵੰਤ ਮਾਨ ਸਰਕਾਰ ਨੇ ਜਾਰੀ ਕੀਤਾ, ਉਸ ਨੂੰ ਰੱਦ ਕਰਵਾਉਣ ਲਈ ਔਰ ਜਿਹੜੀਆਂ ਸਹੂਲਤਾਂ ਉਹਨਾਂ 'ਚ ਵਾਧਾ ਕਰਨ ਲਈ ਲੜਾਈ ਲੜੀ ਜਾਏਗੀ। ਮੋਦੀ ਸਰਕਾਰ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਾਨੂੰਨ ਦੇ ਅੰਦਰ ਇਹ ਹੈ, ਪਹਿਲੇ ਸੀ 1996 ਦਾ ਜਿਹੜਾ ਕਾਨੂੰਨ ਹੈ, Building and Other Construction Workers ਜਿਹੜਾ ਕਾਨੂੰਨ ਹੈ, ਉਹਦੇ ਅੰਦਰ ਹੈ ਕਿ ਜਿੱਥੇ 10 ਮਜ਼ਦੂਰ ਹੋਣਗੇ ਉੱਥੇ ਕਾਨੂੰਨ ਲਾਗੂ ਹੋਏਗਾ। ਮੋਦੀ ਸਰਕਾਰ ਚਾਹੁੰਦੀ ਹੈ ਕਿ 300 ਮਜ਼ਦੂਰਾਂ ਤੋਂ ਥੱਲੇ ਕਾਨੂੰਨ ਲਾਗੂ ਨਾ ਹੋਵੇ। ਇਹਦਾ ਮਤਲਬ ਕਾਨੂੰਨ ਤੋਂ ਬਾਹਰ ਕਰਨਾ ਚਾਹੁੰਦੀ ਹੈ ਮਜ਼ਦੂਰਾਂ ਨੂੰ। ਇਹਦੇ ਵਿਰੁੱਧ ਵੀ ਅਸੀਂ ਲੜਾਈ ਲੜਨਾ ਚਾਹੁੰਦੇ ਹਾਂ। ਅਸੀਂ ਸਾਰੇ ਕਾਨੂੰਨਾਂ ਦੀ ਜਾਣਕਾਰੀ ਦੇਵਾਂਗੇ, ਜ਼ਿਲ੍ਹਾ ਕਮੇਟੀਆਂ ਦੀ ਚੋਣ ਕਰਾਂਗੇ ਔਰ ਇਸ ਤੋਂ ਬਾਅਦ ਸੂਬਾ ਪੱਧਰ 'ਤੇ ਇੱਕ ਲੜਾਈ ਆਰੰਭੀ ਜਾਵੇਗੀ। ਔਰ ਜਿਹੜਾ ਖੰਨੇ ਤੋਂ ਸੋਂਧ ਹੈ, ਜਿਹੜਾ ਮੰਤਰੀ ਹੈ, ਲੇਬਰ ਮੰਤਰੀ ਪੰਜਾਬ ਦਾ, ਉਹਦੇ ਘਰ ਦਾ ਘਿਰਾਓ ਵੀ ਕੀਤਾ ਜਾਏਗਾ ਔਰ ਇਹ ਲੜਾਈ ਅੱਗੇ ਵਧਾਈ ਜਾਏਗੀ, ਲੋਕਾਂ 'ਚ ਜਾਗ੍ਰਿਤੀ ਦਿੱਤੀ ਜਾਏਗੀ ਔਰ ਜ਼ਿਲ੍ਹਾ ਪੱਧਰ 'ਤੇ ਟੀਮਾਂ ਬਣਾ ਕੇ ਮਜ਼ਦੂਰਾਂ ਦੇ ਹਿੱਤਾਂ ਦੀ ਰਾਖੀ ਕੀਤੀ ਜਾਏਗੀ। ਇਸ ਲਈ ਇਹ ਕਾਨਫਰੰਸ ਕੀਤੀ ਜਾ ਰਹੀ ਹੈ।
ਹਾਂਜੀ, ਕੀ ਨਾਂ ਤੁਹਾਡਾ?
ਮੈਂ ਕਾਮਰੇਡ ਦਲਜੀਤ ਕੁਮਾਰ ਗੋਰਾ ਜੀ, ਪ੍ਰਧਾਨ ਭਾਰਤ ਨਿਰਮਾਣ ਮਿਸਤਰੀ ਯੂਨੀਅਨ ਸੰਬੰਧ ਸੀਟੂ ਜੀ। ਅੱਜ ਰਾਏਕੋਟ ਵਿਖੇ ਸਟੇਟ ਪੱਧਰੀ ਸੂਬੇ ਦਾ ਇਜਲਾਸ ਰਾਏਕੋਟ ਵਿਖੇ ਹੋਇਆ। ਸ਼ਹੀਦ ਵਿਜੇ ਕੁਮਾਰ ਗਰੀਲਾ ਨਗਰ ਵਿੱਚ ਅਸੀਂ ਅੱਜ ਸ਼ੁਰੂ ਕੀਤਾ ਇਜਲਾਸ ਜੀ। ਇੱਥੇ ਇਜਲਾਸ 'ਚ 31 ਮੈਂਬਰੀ ਕਮੇਟੀ ਬਣਾਈ ਗਈ ਆ, ਜਿਹ 'ਚ ਪ੍ਰਧਾਨ ਮੈਨੂੰ ਚੁਣਿਆ ਗਿਆ, ਜਨਰਲ ਸੈਕਟਰੀ ਨੈਬ ਸਿੰਘ ਲੋਚਵਾ ਨੂੰ ਚੁਣਿਆ ਗਿਆ। ਇਹ ਜਿਹੜੀ 2 ਸਾਲ ਜਿਹੜੇ ਤੋਂ ਬਾਅਦ ਇਜਲਾਸ ਹੁੰਦਾ, ਅੱਜ 2 ਸਾਲ ਬਾਅਦ ਰਾਏਕੋਟ ਦੀ ਧਰਤੀ 'ਤੇ ਇਜਲਾਸ ਕੀਤਾ ਗਿਆ। ਇਹ ਇਜਲਾਸ ਦੀਆਂ ਜਿਹੜੀਆਂ ਤਿਆਰੀਆਂ ਨੇ, ਸਾਥੀਆਂ ਨੇ ਬਹਿਸ ਭਾਗ ਲਿਆ, ਆਪਦੀਆਂ ਮੁਸ਼ਕਲਾਂ ਦੱਸੀਆਂ ਵੀ ਆਹ ਮੁਸ਼ਕਲਾਂ ਸਾਨੂੰ ਮੁਸ਼ਕਲਾਂ ਆ ਰਹੀਆਂ ਨੇ ਇਸ ਸੰਘਰਸ਼ਾਂ 'ਚ। ਜਿਹੜੀ ਇੱਥੇ ਲੇਬਰ ਮਹਿਕਮੇ ਨੇ, ਉਹ ਸ਼ਰਤਾਂ 'ਤੇ ਸ਼ਰਤਾਂ ਰੱਖੀ ਜਾਂਦੇ ਨੇ ਮਜ਼ਦੂਰ ਨੂੰ ਚੀਜ਼ ਸਹੂਲਤਾਂ ਦੇਣ ਲਈ। ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਵੀ ਜਿਹੜੀਆਂ ਸ਼ਰਤਾਂ ਨੇ ਇੰਨੀਆਂ ਮਜ਼ਦੂਰ ਦੀਆਂ, ਜਦ ਪਤਾ ਹੀ ਮਜ਼ਦੂਰ ਨਿਰਮਾਣ ਦਾ ਕੰਮ ਕਰਦਾ ਜਾਂ ਕੋਈ ਵੀ ਕੰਮ ਕਰਦਾ ਮਜ਼ਦੂਰ, ਉਹਦੀ ਸ਼ਰਤ ਕਾਹਦੀ ਲਈ? ਉਹਨੂੰ ਸਹੂਲਤ ਬਿਨਾਂ ਸ਼ਰਤਾਂ ਤੋਂ ਉਹਨੂੰ ਜਿਹੜਾ ਹੱਕ ਉਹਨੂੰ ਮਿਲਣਾ ਚਾਹੀਦਾ। ਇਹਦੇ ਲਈ ਅਸੀਂ ਸੰਘਰਸ਼ ਜਿਹੜਾ ਪੰਜਾਬ 'ਚ ਪੰਜਾਬ ਸਰਕਾਰ ਦੇ ਤਿੱਖਾ ਕਰਾਂਗੇ, ਕਿਉਂਕਿ ਜਿਹੜੀ ਸਰਕਾਰ ਆ ਭਗਵੰਤ ਸਿੰਘ ਦੀ, ਇਹ ਬਹੁਤ ਵੱਡੇ ਵੱਡੇ ਵਾਅਦੇ ਕਰਕੇ ਆਏ ਨੇ ਵੀ ਅਸੀਂ ਆਹ ਕਰਾਂਗੇ, ਆਹ ਕਰਾਂਗੇ ਮਜ਼ਦੂਰਾਂ ਲਈ। ਅਸੀਂ ਵੀ ਇਹਨਾਂ ਉਸ ਸੰਘਰਸ਼ 'ਚ ਇਹਨਾਂ ਦਾ ਸਾਥ ਦਿੱਤਾ। ਉਦੋਂ ਸਰਕਾਰ ਬਣਾਉਣ 'ਚ ਮਜ਼ਦੂਰਾਂ ਨੇ ਬਹੁਤ ਵੋਟਾਂ ਪਾ ਕੇ ਇਹਨਾਂ ਨੂੰ ਗੱਦੀ 'ਤੇ ਬਿਠਾਇਆ, ਪਰ ਜਿਹੜਾ ਮਜ਼ਦੂਰਾਂ ਦੇ ਵਿੱਚ ਚਾਹੀਦਾ ਸੀ ਉਹਨਾਂ ਨੂੰ, ਉਹ ਇਹਨਾਂ ਨੇ ਅੱਜ ਤੱਕ ਕੋਈ ਇਹੋ ਜਿਹਾ ਕਾਨੂੰਨ ਨਹੀਂ ਬਣਾਇਆ। ਜਿਹੜੇ 10 ਸਾਲ 15 ਸਾਲ ਲੋਕ ਮਜ਼ਦੂਰ ਧੱਕੇ ਖਾਂਦੇ ਸੀ ਸੜਕਾਂ 'ਤੇ, ਦਫ਼ਤਰਾਂ 'ਚ, ਕਚਹਿਰੀਆਂ 'ਚ, ਉਹੀ ਹਾਲ ਅੱਜ ਆ ਇਹਨਾਂ ਲੇਬਰ ਕੋਟਾਂ 'ਚ। ਨਾ ਉੱਥੇ ਲੇਬਰ ਜੋ ਮਹਿਕਮੇ ਜਾਂਦੇ ਆ, ਉੱਥੇ ਇੰਸਪੈਕਟਰ ਨਹੀਂ ਵੀ ਉਹ ਇੰਸਪੈਕਟਰ ਕੋਲ ਚਾਰ ਚਾਰ ਪੰਜ ਪੰਜ ਜ਼ਿਲ੍ਹੇ ਦਿੱਤੇ ਹੋਏ ਨੇ ਵੀ ਉਹ ਇੱਕ ਜ਼ਿਲ੍ਹੇ ਦਾ ਕੰਮ ਕਰੇ ਕਿ ਦੂਜੇ ਜ਼ਿਲ੍ਹਿਆਂ ਦਾ ਕੰਮ ਕਰੇ, ਨਾ ਉਹ ਮਿਲਦਾ। ਜਿੱਥੋਂ ਮਜ਼ਦੂਰ ਆਪਦੇ ਘਰ ਕੰਮ ਦਿਹਾੜੀ ਛੱਡ ਕੇ ਜਦੋਂ ਜਾਂਦੇ ਹੋ ਦਫ਼ਤਰਾਂ 'ਚ, ਧੱਕੇ ਤੋੜੇ ਖਾ ਕੇ ਹੰਭ ਥੱਕ ਕੇ ਉਹ ਬਹਿ ਜਾਂਦੇ ਨੇ। ਅਸੀਂ ਚਾਹੁੰਦੇ ਹਾਂ ਜਿਹੜੀ ਮਜ਼ਦੂਰ ਦੀ ਆ, ਜਿਹਦਾ ਜੋਬ ਕਾਰਡ ਬਣ ਗਿਆ, ਉਹਨਾਂ ਕਾਰਡ ਬਣ ਚੁੱਕਿਆ ਲਾਭਪਾਤਰੀ, ਉਹਨੂੰ ਸਹੂਲਤ ਲਗਾਤਾਰ ਉਹਦੇ ਮਰਦੇ ਦਮ ਤੱਕ ਉਹਨੂੰ ਮਿਲਣੀ ਚਾਹੀਦੀ ਆ। ਜਿਹੜੀਆਂ ਵਿਚਾਲੜੀਆਂ ਸ਼ਰਤਾਂ ਨੇ ਉਹ ਬਿਲਕੁਲ ਖਤਮ ਹੋਣੀਆਂ ਚਾਹੀਦੀਆਂ। ਸਰਕਾਰ ਆਪਦੀਆਂ ਅੱਖਾਂ ਖੋਲ੍ਹੇ, ਨਹੀਂ ਗਾਹਾਂ 27 ਦੀਆਂ ਚੋਣਾਂ ਆਉਂਦੀਆਂ, ਮਜ਼ਦੂਰ ਜਮਾਤ ਇਹਨਾਂ ਦੀਆਂ ਅੱਖਾਂ ਖੋਲ੍ਹ ਦੂਗਾ। ਇਹਦੇ ਲਈ ਅਸੀਂ ਸੰਘਰਸ਼ ਤਿੱਖਾ ਦਾ ਅੱਜ ਅਸੀਂ ਰਣਨੀਤੀ ਬਣਾਵਾਂਗੇ। ਜਿਹੜਾ ਸੰਘਰਸ਼ ਆ ਪੰਜਾਬ ਸਰਕਾਰ ਦੇ ਅਤੇ ਕੇਂਦਰ ਸਰਕਾਰ ਦੇ ਮੋਦੀ ਦੇ ਖਿਲਾਫ ਸੰਘਰਸ਼ ਜਿਹੜਾ ਤਿੱਖਾ ਕਰੀਏ। ਜਿਹੜਾ ਮੋਦੀ ਵੀ ਵੱਡੇ ਵੱਡੇ ਵਾਅਦੇ ਕਰਦਾ ਸੀ, 2 ਕਰੋੜ ਨੌਕਰੀ ਦੇਵਾਂਗੇ, ਆਹ ਦੇਵਾਂਗੇ, ਪਰ ਅੱਜ ਤਾਈਂ ਕੋਈ ਇਹੋ ਜਿਹਾ ਇਹਨਾਂ ਨੇ ਵਾਅਦਾ ਨਾ ਕੇਂਦਰ ਨੇ ਪੂਰਾ ਕੀਤਾ, ਨਾ ਭਗਵੰਤ ਮਾਨ ਨੇ ਕੀਤਾ। ਜੋ ਕੇਂਦਰ ਕਰਦੀ ਆ ਉਹੀ ਭਗਵੰਤ ਮਾਨ ਕਰਦਾ। ਅਸੀਂ ਭਗਵੰਤ ਮਾਨ ਨੂੰ ਚਾਹੁੰਦੇ ਹਾਂ ਵੀ ਬਸ 27 ਆ ਗਈ ਨੇੜੇ, ਚੇਤੇ ਰੱਖ ਲਵੇ ਵੀ ਨਹੀਂ ਹਾਲਤ ਇਹਦੀ ਜਿਹੜੀ ਪੁਰਾਣੀ ਅਕਾਲੀ ਕਾਂਗਰਸ ਨਾਲ ਹੋਈ ਆ, ਉਦੋਂ ਮਾੜੀ ਇਹਨਾਂ ਦੀ ਹਾਲਤ ਅਸੀਂ ਪੈਦਾ ਕਰ ਦਾਂਗੇ ਪੂਰੇ ਪੰਜਾਬ 'ਚ। ਜਿਹੜਾ ਮਜ਼ਦੂਰ
ਪ੍ਰਧਾਨ ਜੀ, ਪੰਜਾਬ ਦੇ ਵਿੱਚ ਕਿੰਨੇ ਕੁ ਉਸਾਰੀ ਕਾਮੇ ਨੇ ਔਰ ਉਹਨਾਂ ਦੇ ਕਿੰਨੇ ਕੁ ਪਰਿਵਾਰ ਜੋ ਜੁੜੇ ਹੋਏ ਨੇ, ਜਿਹੜੇ ਇਹਨਾਂ ਸਹੂਲਤਾਂ ਤੋਂ ਵਾਂਝੇ ਆ?
4 ਕਰੋੜ ਪਰਿਵਾਰ ਜਿਹੜੇ ਹਿੰਦੁਸਤਾਨ 'ਚ ਮਜ਼ਦੂਰ ਜਿਹੜਾ ਸਾਰੀ ਇਹ ਕੰਮ ਕਰਦੇ ਆ, ਉਹਨਾਂ ਦੇ ਪਰਿਵਾਰ ਨੇ ਸਭ ਸਾਰੀ ਗਿਣਤੀ ਉਹਨਾਂ ਦੀ ਲਾ ਕੇ ਜਿਹੜੀ ਕੱਢੀ ਆ, ਉਹ 17 ਕਰੋੜ ਆ ਜਿਹੜੇ ਦੇਸ਼ 'ਚ ਮਜ਼ਦੂਰ ਨਿਰਮਾਣ ਦੇ ਕੰਮਾਂ ਨਾਲ ਜੁੜਿਆ ਹੋਇਆ ਵਾ। ਉਹਦੇ ਲਈ ਜਿਹੜੀ ਸੰਘਰਸ਼ ਆ, ਅਸੀਂ ਦੇਸ਼ ਵੀ ਲੜਿਆ। ਜਿਹੜਾ ਮੋਦੀ ਕਹਿੰਦਾ ਮੈਂ 4 ਤੋਂ ਪਾਰ, 400 ਪਾਰ, 400 ਪਾਰ, ਮੋਦੀ ਕਿੱਥੇ ਲਿਆਂਦਾ? ਇਹੀ ਇਹ ਹਾਲਤ ਅਸੀਂ ਪੰਜਾਬ 'ਚ ਵੀ ਲਿਆਵਾਂਗੇ। ਜਿਹੜੀਆਂ ਆਪਦੀਆਂ ਜਿਹੜੀਆਂ ਮਜ਼ਦੂਰਾਂ ਦੀਆਂ ਸਮੱਸਿਆ ਨੇ ਉਹ ਮਿਲਣੀਆਂ ਚਾਹੀਦੀਆਂ ਹਰੇਕ ਵਰਗ ਨੂੰ। ਜਿਹੜੀ ਕੇਂਦਰ 'ਚ ਵੀ ਆ ਉਹੀ ਹਾਲ ਆ। ਜਿਹੜੇ ਬਾਹਰਲੀਆਂ ਵੱਡੀਆਂ ਵੱਡੀਆਂ ਕੰਪਨੀਆਂ, ਵੱਡੇ ਵੱਡੇ ਫਰਮ ਜਿਹੜੀ ਆ ਰਹੀਆਂ ਨੇ, ਮਜ਼ਦੂਰਾਂ ਦਾ ਕੰਮ ਘੱਟ ਰਿਹਾ ਨੇ, ਵੱਡੀ ਮਸ਼ੀਨਰੀ ਆ ਰਹੀ ਆ, ਉਹ ਮਜ਼ਦੂਰਾਂ ਦਾ ਹੱਥੋਂ ਰੁਜ਼ਗਾਰ ਖੁੱਸ ਰਿਹਾ। ਅਸੀਂ ਕਹਿੰਦੇ ਜਿਹੜੇ ਮਜ਼ਦੂਰਾਂ ਨੂੰ ਰੁਜ਼ਗਾਰ ਮਿਲਣਾ ਚਾਹੀਦਾ। ਆਹ ਰੋਡ ਬਣਦੇ ਨੇ, ਬਿਲਡਿੰਗਾਂ ਬਣਦੀਆਂ ਨੇ, ਜਿਹੜਾ ਮਸ਼ੀਨੀ ਯੁੱਗ ਆ ਉਹ ਮਸ਼ੀਨੀ ਯੁੱਗ ਦੀ ਵੀ ਲੋੜ ਆ ਜਿੱਥੇ, ਉੱਥੇ ਮਜ਼ਦੂਰ ਦੀ ਵੀ ਲੋੜ ਆ। ਜਿਹੜਾ ਮਜ਼ਦੂਰ ਦਾ ਘਰ ਦਾ ਚੁੱਲ੍ਹਾ ਜਿਹੜਾ ਚੱਲਣਾ ਚਾਹੀਦਾ। ਜਿਹੜੀਆਂ ਵੱਡੀਆਂ ਵੱਡੀਆਂ ਕੰਪਨੀਆਂ ਨੇ, ਅਸੀਂ ਉਹਨਾਂ ਨੂੰ ਬੇਨਤੀ ਵੀ ਕਰਦੇ ਹਾਂ, ਸਰਕਾਰਾਂ ਨੂੰ ਬੇਨਤੀ ਕਰਦੇ ਹਾਂ, ਜਿਹੜੀਆਂ ਵੱਡੀਆਂ ਵੱਡੀਆਂ ਮਲਟੀਆਂ ਕੰਪਨੀਆਂ ਆ ਰਹੀਆਂ ਨੇ ਉਹਨਾਂ ਨੂੰ ਵੀ ਨੱਥ ਪਾਈ ਜਾਵੇ ਅਤੇ ਜਿਹੜਾ ਮਜ਼ਦੂਰ ਦਾ ਹੱਕ ਆ ਉਹਨਾਂ ਨੂੰ ਵੀ, ਮਜ਼ਦੂਰਾਂ ਨੂੰ ਜਿਹੜਾ ਬਣਦਾ ਹੱਕ ਆ ਉਹਨਾਂ ਨੂੰ ਦਿੱਤਾ ਜਾਵੇ। ਉਹਨਾਂ ਦੇ ਘਰ ਦੇ ਜਿਹੜੇ ਚੁੱਲ੍ਹੇ ਆ ਉਹ ਚੱਲਦੇ ਰਹਿਣ, ਉਹਨਾਂ ਦੇ ਬੱਚਿਆਂ ਦੀ ਪੜ੍ਹਾਈ ਅਤੇ ਉਹਨਾਂ ਦਾ ਆਪਦਾ ਵੀ ਜਿਹੜਾ ਬੁਢਾਪਾ ਵਾ ਉਹ ਸੇਵ ਹੁੰਦਾ ਜਾਵੇ। ਧੰਨਵਾਦ ਸਰ।